ਇੱਕ ਨਵੀਂ ਉਮੀਦ, ਮਿਹਨਤ ਅਤੇ ਚੜ੍ਹਦੀ ਕਲਾ ਵਾਲਾ ਪੰਜਾਬ। ਪੰਜਾਬ ਹੁਣ ਬਿਜਲੀ ਦੇ ਖੇਤਰ ਵਿੱਚ ਨਵੀਆਂ ਪੁਲਾਂਘਾਂ ਪੁੱਟ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਜਲੰਧਰ ਵਿਖੇ Roshan Punjab ਦੀ ਰਸਮੀ ਸ਼ੁਰੂਆਤ ਹੋਈ ਹੈ। ਸੂਬੇ ਦੇ ਬਿਜਲੀ ਖੇਤਰ ਨੂੰ ਹੋਰ ਵੀ ਪ੍ਰਫੁੱਲਿਤ ਕਰਨ ਦੇ ਉਦੇਸ਼ ਨਾਲ ਸ਼ੁਰੂ ਕੀਤੇ ਇਸ ਮਿਸ਼ਨ ਅਧੀਨ ਬਿਜਲੀ ਸੰਬੰਧੀ ਨਵੇਂ ਪ੍ਰੋਜੈਕਟਾਂ ਦੀ ਸ਼ੁਰੂਆਤ ਕੀਤੀ ਗਈ ਹੈ।
ਅੱਜ ਪਵਿੱਤਰ ਦਿਹਾੜਾ ਇਸ ਕਰਕੇ ਕਿ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ, ਇਤਿਹਾਸਿਕ ਦਿਹਾੜਾ ਇਸ ਕਰਕੇ ਕਿ ਬਿਜਲੀ ਜੋ ਕਿ ਲਾਈਫ ਲਾਈਨ ਹੈ, ਅੱਜ ਦੇ ਜ਼ਮਾਨੇ 'ਚ ਬਿਜਲੀ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਉਹਦੇ ਵਿੱਚ ਪੰਜਾਬ ਜਿਹੜਾ ਇੱਕ ਬਹੁਤ ਵੱਡੀ ਛਲਾਂਗ ਲਾ ਰਿਹਾ, ਪਾਵਰ ਕੱਟ ਤੋਂ ਮੁਕਤੀ ਮਿਲਣ ਲੱਗੀ ਹੈ। ਪੰਜ ਹਜ਼ਾਰ ਕਰੋੜ ਰੁਪਈਆ ਨਵੇਂ ਗ੍ਰਿਡਾਂ ਦਾ, ਨਵੀਆਂ ਲਾਈਨਾਂ ਦਾ, ਨਵੇਂ ਟਰਾਂਸਫਾਰਮਰ ਦਾ, ਪੁਰਾਣਿਆਂ ਨੂੰ ਅਪਡੇਟ ਕਰਨ ਦਾ ਔਰ ਉਤਪਾਦਨ ਸਮਰੱਥਾ ਵਧਾਉਣ ਦਾ ਇੱਕ ਬਹੁਤ ਵੱਡਾ ਜਿਹੜਾ ਟੀਚਾ ਹੈ, ਉਹ ਅਸੀਂ ਮਿਥਿਆ।
ਪੰਜ ਹਜ਼ਾਰ ਕਰੋੜ ਰੁਪਏ ਦੇ ਨਿਵੇਸ਼, ਦੋ ਹਜ਼ਾਰ ਨਵੇਂ ਫੀਡਰ, ਤਿੰਨ ਹਜ਼ਾਰ ਮੌਜੂਦਾ ਫੀਡਰ, ਚਾਰ ਹਜ਼ਾਰ ਤਿੰਨ ਸੌ ਟਰਾਂਸਫਾਰਮਰਾਂ ਦੀ ਸਮਰੱਥਾ, ਦੋ ਸੌ ਸਬ ਸਟੇਸ਼ਨਾਂ ਦੀ ਸਮਰੱਥਾ ਅਤੇ ਸੱਤਰ ਨਵੇਂ ਸਬ ਸਟੇਸ਼ਨਾਂ ਦੇ ਨਿਰਮਾਣ ਨਾਲ ਬਿਜਲੀ ਖੇਤਰ ਵਿੱਚ ਪੰਜਾਬ ਸਰਕਾਰ ਵੱਲੋਂ ਵੱਡਾ ਇਨਕਲਾਬ ਲਿਆਂਦਾ ਗਿਆ ਹੈ। ਇਹਨਾਂ ਪ੍ਰੋਜੈਕਟਾਂ ਨਾਲ ਘਰੇਲੂ ਅਤੇ ਖੇਤੀਬਾੜੀ ਖਪਤਕਾਰਾਂ ਨੂੰ ਮੁਫਤ ਤੇ ਨਿਰਵਿਘਨ ਬਿਜਲੀ ਅਤੇ ਸਨਅਤ ਖੇਤਰ ਨੂੰ ਸਸਤੀ ਤੇ ਨਿਰਵਿਘਨ ਬਿਜਲੀ ਪ੍ਰਦਾਨ ਕੀਤੀ ਜਾਵੇਗੀ। ਜ਼ਿਕਰਯੋਗ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੂਰ ਅੰਦੇਸ਼ੀ ਸੋਚ ਸਦਕਾ ਪੰਜਾਬ ਦੇਸ਼ ਭਰ ਵਿੱਚ ਊਰਜਾ ਦੇ ਖੇਤਰ ਵਿੱਚ ਮੋਹਰੀ ਸੂਬੇ ਵਜੋਂ ਉੱਭਰ ਰਿਹਾ ਹੈ।